ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਜੀ। ਲਵ you ਤੁਹਾਨੂੰ ਸਾਰਿਆਂ ਨੂੰ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਖਾਣਾ ਖਾ ਕੇ ਚੱਲਦੇ ਹਾਂ ਸ਼ਹਿਰ ਵੱਲ ਨੂੰ, ਦੇਖਦੇ ਹਾਂ ਕਿ ਪਟਿਆਲੇ ਜਾਇਆ ਜਾਊਗਾ ਕਿ ਫਤਿਹਗੜ੍ਹ ਸਾਹਿਬ ਜਾਇਆ। ਹਾਂਜੀ, ਆਜੋ, ਪਰੌਂਠੇ ਖਿਲਾ ਦਈਏ ਤੁਹਾਨੂੰ ਚਾਹ ਨਾਲ ਆਲੂ ਵਾਲੇ, ਤੇ ਚੱਲਦੇ ਹਾਂ ਬਸ ਖਾਣਾ ਖਾ ਕੇ ਸ਼ਹਿਰ ਨੂੰ। ਜੁੜੇ ਰਹੋ, ਲਵ। ਆਜੋ ਜੀ, ਖਿਲਾ ਦਈਏ ਤੁਹਾਨੂੰ ਆਲੂ ਵਾਲਾ ਪਰੌਂਠਾ। ਹਾਂਜੀ ਦੋਸਤੋ, ਹੋ ਗਏ ਤਿਆਰ, ਹੁਣ ਚੱਲਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ, ਮਿਲਦੇ ਹਾਂ ਫਿਰ। ਓਕੇ। ਤੇ ਆ ਸਰੋਂ ਸੁੱਕਣੀ ਪਾਈ ਵੀ ਆ, ਇਹਦਾ ਫਿਰ ਘਾਣੀ ਕਢਾ ਕੇ ਲਿਆਵਾਂਗੇ ਤੇਲ। ਠੀਕ ਠਾਕ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ, ਫਤਿਹਗੜ੍ਹ ਸਾਹਿਬ। ਹਾਂਜੀ, ਆ ਆ ਗਏ। ਕਿਹੜਾ ਕਾਲਜ ਆ ਤੁਹਾਡਾ? ਵਧੀਆ ਵਧੀਆ। ਕਿਹੜਾ ਹੈ? ਮਾਤਾ ਗੁਜਰੀ। ਆ ਮਾਤਾ ਗੁਜਰੀ ਤੋਂ ਆ ਗਏ ਭਤੀਜ। ਠੀਕ ਹੋ? ਹਾਂਜੀ, ਆ ਮੇਰੇ ਜਿਗਰ ਦੇ ਟੋਟੇ ਮੇਰੇ ਭਤੀਜ ਨੇ। ਆ ਭਤੀਜ ਹੈਗੇ ਨੇ ਆਪਣੇ ਅਮਲੋਹ ਤੋਂ, ਤੇ ਇੱਥੇ ਪੜ੍ਹਦੇ ਨੇ ਮੇਰੇ ਭਤੀਜ ਆਹ ਮਾਤਾ ਗੁਜਰੀ ਚ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੇ ਆਹ ਭਤੀਜ ਆ ਗਏ ਮਗਰ। ਤੁਹਾਡਾ ਕਿਹੜਾ ਪਿੰਡ ਆ?
ਆਪਣਾ ਭੱਲ ਮਾਜਰਾ ਜੀ।
ਹੈਂ?
ਭੱਲ ਮਾਜਰਾ।
ਉਹ ਭਤੀਜ ਭੱਲ ਮਾਜਰੇ ਤੋਂ ਨੇ। ਹਾਂਜੀ ਦੋਸਤੋ, ਕਿਵੇਂ ਹੋ? ਆਹ ਭਤੀਜ ਆ ਗਏ ਆਪਣੇ ਅਮਰਗੜ੍ਹ।
ਹਾਂਜੀ ਹਾਂਜੀ।
ਹਾਂ, ਆਹ ਅਮਰਗੜ੍ਹ ਤੋਂ ਨੇ ਭਤੀਜ, ਇੱਥੇ ਕੰਮ ਆਏ ਸੀਗੇ ਫਤਿਹਗੜ੍ਹ ਸਾਹਿਬ। ਹੋਰ ਦੱਸੋ ਯਾਰ ਮਿੱਤਰ ਪਿਆਰਿਓ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਹੁਣ ਮੱਥਾ ਟੇਕਦੇ ਆਂ, ਫਿਰ ਬਾਅਦ ਚੋਂ ਤੁਹਾਨੂੰ ਚੱਲਦੇ ਆਂ ਸ਼ਹਿਰ ਵੱਲ ਨੂੰ। ਹਾਂਜੀ, ਆ ਗੁਰਦੁਆਰਾ ਸਾਹਿਬ ਖੜਾ ਜੀ, ਆ ਭਤੀਜ ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਨੇ। ਲੱਭ ਜੂ। ਹਾਂਜੀ, ਗੁਰਦੁਆਰਾ ਸਾਹਿਬ। ਹਾਂਜੀ, ਲੰਗਰ ਹਾਲ 'ਚ ਲੰਗਰ ਛਕ ਰਹੇ ਹਾਂ। ਹਾਂਜੀ, ਫਤਿਹਗੜ੍ਹ ਸਾਹਿਬ। ਹਾਂ, ਆ ਭਤੀਜ ਆ ਗਏ ਮੇਰੇ। ਕਿੱਥੇ ਪੜ੍ਹਦੇ ਆ? ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਯਾਰ। ਓਕੇ ਹੋ? ਹਾਂਜੀ ਮਿੱਤਰ ਪਿਆਰਿਓ, ਮਾਤਾ ਗੁਜਰੀ ਕਾਲਜ ਆਏ ਪਿਆ ਆ, ਆਪਣੇ ਭਤੀਜ ਮਿਲ ਗਏ। ਠੀਕ ਹੋ?
ਐਨ ਵਧੀਆ ਤੇ
ਐਨ ਓਕੇ ਰਿਪੋਰਟ ਆ ਯਾਰ, ਐਨ ਹੈਂ?
ਇੱਕ ਮੁਰੀ ਆ ਗਈ। ਐਨ ਓਕੇ ਰਿਪੋਰਟ ਜੀ।
ਬਾ ਠੀਕ ਆ, ਓਕੇ ਚਾਹੀਦੀ ਆ। ਆ ਰਾਤ ਨੂੰ ਪਾਵਾਂਗੇ ਬਲੌਗ ਆ। ਹਾਂ।
ਸਹੀ ਗੱਲ।
ਹਾਂਜੀ, ਚੱਲਦੇ ਆ ਪਿੰਡ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਹੈਗਾ ਬਾਜ਼ਾਰ 'ਚ, ਮਤਲਬ ਥੋੜਾ ਬਹੁਤਾ ਲੈਣਾ ਸੀਗਾ ਸਿਸਟਮ ਜਾਂ ਘਰ ਨੂੰ। ਤੇ ਬਹੁਤ ਪੁਰਾਣੀ ਦੁਕਾਨ ਆ ਯਾਰ ਆਹ ਸਰਹੰਦ ਬਾਜ਼ਾਰ ਦੇ ਵਿੱਚ। ਆਪਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਲੈ ਕੇ ਗਏ ਸੀ ਫਰਿੱਜ ਫਰੁੱਜ ਹੋਰ ਸਮਾਨ ਇੱਥੋਂ, ਦੇਖ ਲਓ ਤੁਸੀਂ। ਹੈਂ, ਕੀ ਨਾਮ ਸੀ ਆਪਣੀ ਦੁਕਾਨ ਦਾ? ਹਾਂ, ਰੋਸ਼ਨ ਲਾਲ। ਪਤਾ ਹੀ ਆ ਤਕਰੀਬਨ ਸਰਹੰਦ ਵਾਲਿਆਂ ਨੂੰ ਸਾਰਿਆਂ ਨੂੰ। ਅੱਜ ਬਹੁਤ ਸਾਲਾਂ ਬਾਅਦ ਆਏ ਹੈਗੇ ਆ, ਹੁਣ ਗਾ ਫਰਿੱਜ ਫਰੁੱਜ ਵੀ ਲੈਣੇ ਨੇ, ਲੈ ਕੇ ਜਾਵਾਂਗੇ ਇੱਥੋਂ। ਤੇ ਕੋਈ ਆਹ ਮੈਂ ਪ੍ਰਮੋਸ਼ਨ ਕਰਕੇ ਨਹੀਂ ਆ ਬਣਾ ਰਿਹਾ, ਵੈਸੇ ਬਣਾ ਰਿਹਾ ਹੈਗਾ ਵੀਡੀਓ ਯਾਰ। ਤੇ ਸਾਰਾ ਲੱਗਿਆ ਹੋਇਆ ਸਮਾਨ ਇਹਨਾਂ ਦੇ A to Z, ਜਿਹੜੀ ਮਰਜ਼ੀ ਵੈਰਾਈਟੀ ਲੈ ਲਵੇ ਬੰਦਾ। ਹਾਂਜੀ, ਸਰਹੰਦ ਆਇਆ ਪਿਆ ਜੀ ਬਾਜ਼ਾਰ 'ਚ। ਆ ਭਤੀਜ ਮਿਲ ਗਏ ਮੇਰੇ, ਟਿਊਸ਼ਨ ਲਾ ਕੇ ਹਟੇ ਨੇ ਹੁਣ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ ਚਾਚਾ ਜੀ।
ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਯਾਰ ਸਾਰਿਆਂ ਨੂੰ।
Okay okay. ਹਾਂਜੀ ਮਿੱਤਰ ਪਿਆਰਿਓ, ਚੱਲਦੇ ਆਂ ਜੀ ਹੁਣ ਘਰ ਨੂੰ, ਜੁੜੇ ਰਹੋ। ਬਾਹਰ ਰੱਖਦੇ ਬਸ ਰੋਕ ਦੇ। ਹਾਂਜੀ, ਚੱਲਦੇ ਆਂ ਜੀ ਹੁਣ ਪਿੰਡ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਹੁਣੇ ਆਏ ਆ ਜੀ ਤੇ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਆਂ। ਆ Cooler ਜਿਹਾ ਲੈ ਕੇ ਆਂਦਾ ਸੀਗਾ ਯਾਰ, ਇਹਦਾ ਦੇਖਾ ਤਿੜਿਆ ਵਿਆ ਲੱਗਦਾ, ਅਸੀਂ ਵੀ ਨਹੀਂ ਉੱਥੇ ਦੇਖਿਆ। ਬਾਕੀ ਭਾਈ ਨੂੰ ਫੋਨ ਕਰਦੇ ਆ ਹੁਣ। ਚਲੋ ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ, ਸਪੋਰਟ ਕਰੋ ਆਦੇ ਚਾਚੇ ਦੀ। ਲਵ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਨਾ ਭਤੀਜੀਓ ਬਲੌਗ ਵਾਲਾ ਵੱਡਾ ਬਣਿਆ ਨਹੀਂ ਹੈਗਾ ਯਾਰ, ਭਤੀਜ ਬਹੁਤ ਮਿਲੇ ਸੀਗੇ ਅੱਜ, ਮੇਰੇ ਤੋਂ ਵੀ ਨਹੀਂ ਇੰਨਾ ਬਣਾਇਆ ਗਿਆ ਹੈਗਾ। ਹੁਣੇ ਹਜੇ ਘਰੇ ਆ ਕੇ ਕੱਪੜੇ ਬਦਲ ਕੇ ਹਟੇ ਆ, ਚਾਹ ਪੀਣ ਲੱਗੇ ਆ। ਆ ਨਾ Cooler ਲੈ ਕੇ ਆਂਦਾ ਸੀ ਭਤੀਜੀਓ, ਇਹਦੇ ਵਿੱਚ ਹੁਣ ਜਦ ਚੇਪੀਆਂ ਖੁੱਲੀਆਂ ਨਾ, ਹੇਠਾਂ ਜਾ ਕੇ ਇਹਦੇ ਮਾੜਾ ਜਿਹਾ ਉਹ ਹੈਗਾ ਪਲਾਸਟਿਕ ਦਾ ਜਿਵੇਂ ਜੋੜ ਜਿਹਾ ਲੱਗਿਆ ਹੁੰਦਾ ਏ, ਉਹਦਾ ਭਾਈ ਕਹਿੰਦਾ ਜਿੱਥੋਂ ਲਿਆਂਦਾ ਸੀ, ਕਹਿੰਦਾ ਪਾਣੀ ਪਾ ਲਓ ਜੀ, ਅਸੀਂ ਬਾਅਦ ਚੋਂ ਵੀ ਬਦਲ ਲਾਂਗੇ। ਮੈਂ ਕਿਹਾ ਨਾ ਬਾਈ, ਮੈਂ ਕਿਹਾ ਤੂੰ ਪੀਸ ਬਦਲ ਦੀ। ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਲਿਆਓ ਪੀਸ ਬਦਲ ਕੇ ਤੁਹਾਨੂੰ ਅਸੀਂ ਦੂਆ ਦੇ ਦਿੰਦੇ ਹੈਗੇ ਆ। ਮੈਂ ਕਿਹਾ ਫਿਰ ਕਾਹਨੂੰ ਯਾਰ ਉਹ ਕਰਨਾ, ਜੇ ਮਹੀਨੇ ਬਾਅਦ ਇਹ ਬਾਡੀ ਇਹਦੀ ਲੀਕ ਹੋਣ ਲੱਗ ਗਈ ਫਿਰ ਫਾਇਦਾ ਕੀ ਆ ਉਹ ਕਰੇ ਦਾ। ਇਸ ਕਰਕੇ ਹੁਣ ਐਂ ਰੱਖਤਾ, ਆਹ ਪਾਣੀ ਵੀ ਨਹੀਂ ਆਪਾਂ ਪਾਇਆ ਹੈਗਾ, ਕੱਲ ਨੂੰ ਆਪਾਂ ਬਦਲੇ ਆਵਾਂਗੇ ਇਹਨੂੰ ਜਾ ਕੇ। ਤੇ ਭਤੀਜ ਅੱਜ ਬਹੁਤ ਜ਼ਿਆਦਾ ਮਿਲੇ ਹੈਗੇ ਨੇ ਯਾਰ, ਠੀਕ ਆ ਨਾ, ਨੇਰੀ ਲਿਆਤੀ ਯਾਰ ਤਾਂ ਭਤੀਜਿਆਂ ਨੇ ਵੀ ਭਤੀਜੀਆਂ ਨੇ ਵੀ ਨੇਰੀ ਲਿਆਤੀ ਯਾਰ, ਠੀਕ ਆ ਨਾ। ਤੁਹਾਨੂੰ ਲਵ ਜੂ ਆ ਸਾਰਿਆਂ ਨੂੰ ਯਾਰ, ਤੁਸੀਂ ਇੰਨਾ ਮਾਣ ਸਤਿਕਾਰ ਕਰਦੇ ਹੋ ਚਾਚੇ ਦਾ। ਤੇ ਇੱਕ ਗੱਲ ਹੋਰ ਯਾਰ, ਮਿਹਨਤ ਨਾਲ ਆਪਾਂ ਬਲੌਗ ਪਾਉਣੇ ਆ, ਵੀਡੀਓ ਬਣਾਉਣੇ ਆ ਯਾਰ, ਦੋ ਦੋ ਫੋਨਾਂ ਦੇ ਵੀਡੀਓ ਬਣਾਉਣੀ ਆ, ਖਾਲਾ ਜੀ ਤਾਂ ਬਾੜਾ ਹੈ ਨਹੀਂ ਭਤੀਜਿਓ, ਤੁਹਾਨੂੰ ਮਿਲਦਾ ਵੀ ਆ ਮੈਂ, ਠੀਕ ਆ, ਫੋਨ ਵੀ ਚੱਕਦਾ, ਸਾਰਾ ਕੁਝ ਕਰਦਾ, ਪਰ ਮੈਨੂੰ ਵੀ ਯਾਰ ਸਵਾਦ ਜਿਹਾ ਨਹੀਂ ਆਉਂਦਾ ਹੈਗਾ ਕਿ ਜਦੋਂ ਤੁਸੀਂ ਬਲੌਗ 'ਚ ਇੰਨਾ ਇੰਟਰਸਟ ਨਹੀਂ ਦਿਖਾਉਂਦੇ ਹੈਗੇ। ਪੈਸਿਆਂ ਪੂਸਿਆਂ ਵਾਲਾ ਮੈਨੂੰ ਕੋਈ ਮੈਟਰ ਨਹੀਂ ਹੈਗਾ, ਉਹ ਆਪਾਂ ਪ੍ਰਮੋਸ਼ਨਾਂ ਜਿੰਨੀਆਂ ਮਰਜ਼ੀ ਕਰ ਲਈਏ, ਤੁਹਾਨੂੰ ਪਤਾ ਹੀ ਆ ਸਿਸਟਮ ਦਾ, ਠੀਕ ਆ ਨਾ। ਭਤੀਜੇ ਭਤੀਜੀਆਂ ਬਥੇਰੇ ਨੇ ਬਾਹਰ, ਕਹਿੰਦੇ ਨੇ ਚਾਚੇ ਬੋਲ ਤੈਨੂੰ ਕੀ ਚਾਹੀਦਾ ਅਸੀਂ ਭੇਜਦੇ ਹਾਂ, ਉਹ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ। ਆ ਤਾਂ ਤੁਸੀਂ ਕਹਿੰਦੇ ਹੋ ਚਾਚੇ ਸਾਨੂੰ ਪਤਾ ਲੱਗ ਜਾਂਦਾ ਤੂੰ ਕਿੱਥੇ ਗਿਆ ਕਿੱਥੇ ਨਹੀਂ, ਬਲੌਗ ਪਾਇਆ ਕਰ, ਆਪਾਂ ਤਾਂ ਪਾਉਣੇ ਆ, ਤਾਂ ਹੀ ਆਪਾਂ ਫੋਨ ਲਿਆ ਦੀ ਆ, ਨਹੀਂ ਮੇਰਾ ਚਾਚੇ ਦਾ ਤਾਂ ਬਹੁਤ ਵਧੀਆ ਸਰਦਾ ਸੀ, ਠੀਕ ਆ। ਬਾਕੀ ਤੁਹਾਨੂੰ ਲਵ ਜੂ ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ। ਕੱਲ ਤੋਂ ਬਲੌਗ ਆਪਾਂ ਬਾਰਾਂ ਤੇਰਾਂ ਮਿੰਟ ਦਾ ਪੰਦਰਾਂ ਦਾ ਪਾਇਆ ਕਰਾਂਗੇ। Love you.